ਹਾਂਜੀ, ਮੇਰੇ ਪਿੰਡ ਸਿਧਾਣਿਆਂ ਦੇ ਵਿੱਚ ਤੁਹਾਨੂੰ ਮੇਰੇ ਮਗਰ ਸਿਵਾ ਬਲਦਾ ਦਿਖਦਾ। ਇਹ ਪਿਛਲੇ ਤਿੰਨਾਂ ਮਹੀਨਿਆਂ ਦੇ ਵਿੱਚ ਦੂਜਾ ਨੌਜਵਾਨ ਮੇਰੇ ਪਿੰਡ ਚਿੱਟੇ ਨਾਲ ਮਰਿਆ। ਇਹ ਤੋਂ ਪਹਿਲਾਂ ਇੱਕ ਵੀਹ ਕੁ ਸਾਲ ਦਾ ਨੌਜਵਾਨ ਟੀਕਾ ਲਾ ਕੇ ਮਰਿਆ, ਇਹ ਵੀ ਨਸ਼ੇ ਨਾਲ ਚਿੱਟੇ ਦੀ ਭੇਂਟ ਚੜ ਗਿਆ। ਰੋਜ਼ ਇੱਥੇ ਬਿਆਨ ਆਉਂਦੇ ਇੱਥੋਂ ਸਰਕਾਰਾਂ ਦੇ, ਮੰਤਰੀਆਂ ਦੇ, ਮੁੱਖ ਮੰਤਰੀਆਂ ਦੇ ਕਿ ਅਸੀਂ ਚਿੱਟਾ ਖਤਮ ਕਰਤਾ, ਇੰਨੇ ਤਸਕਰ ਫੜ ਲਏ, ਇੰਨੇ ਸਮੈਕ, ਇੰਨਾ ਚਿੱਟਾ ਫੜ ਲਿਆ, ਇੰਨੇ ਘਰ ਢਾਹ ਤੇ, ਕਿਸੇ ਦਾ ਕੌਲਾ ਢਾਹ ਤਾ, ਕਿਸੇ ਦੀ ਕੰਧ ਢਾਹਤੀ। ਪਰ ਮੇਰੇ ਪਿੰਡ ਦੇ ਵਿੱਚ ਚਿੱਟਾ ਸ਼ਰੇਆਮ ਵਿਕਦਾ। ਆਲੇ ਦੁਆਲੇ ਮੇਰੇ ਘੱਟੋ ਘੱਟ ਪੰਦਰਾਂ ਵੀਹ ਪਿੰਡ ਜਿਹੜੇ ਹੈਗੇ ਆ, ਉਹ ਮੇਰੇ ਪਿੰਡੋਂ ਆ ਕੇ ਚਿੱਟਾ ਲੈਂਦੇ ਆ। ਹੱਬ ਬਣਿਆ ਹੋਇਆ ਮੇਰਾ ਪਿੰਡ ਚਿੱਟੇ ਦੀ। ਪੁਲਿਸ ਵਾਲੇ ਇੱਥੇ ਕਿਸੇ ਨੂੰ ਫੜ ਲੈਂਦੇ ਆ, ਮਾੜਾ ਮੋਟਾ ਫੜ ਕੇ ਮਾੜਾ ਮੋਟਾ ਪਾ ਕੇ ਛੱਡ ਦਿੰਦੇ ਆ। ਮੇਰੇ ਪਿੰਡ ਦੇ ਹਾਲਾਤ ਇਹ ਆ, ਭਗਵੰਤ ਸਿਆਂ, ਤੂੰ ਕਹਿੰਦਾ ਹੁੰਦਾ ਸੀਗਾ ਕਿ ਚੁੱਲ੍ਹਿਆਂ ਦੀ ਅੱਗ ਬੁਝ ਗਈ ਤੇ ਸਿਵਿਆਂ ਦੀਆਂ ਲਾਟਾਂ ਉੱਚੀਆਂ ਹੋ ਗਈਆਂ, ਆਹ ਸਿਵੇ ਦੀ ਲਾਟ ਬਲਦੀ ਆ। ਮੇਰੇ ਪਿੰਡ 'ਚ ਵੀਹ ਪੱਚੀ ਤਾਂ ਮਰਨ ਵਾਲੇ ਨੇ ਚਿੱਟੇ ਨਾਲ, ਮਰਨ ਵਾਲੇ ਜਿਹੜੇ ਐ ਅੱਜ ਮਰਨ ਕੱਲ ਮਰਨ, ਐ ਡਿੱਗਦੇ ਫਿਰਦੇ, ਕੰਧਾਂ ਨਾਲ ਵੱਜਦੇ ਫਿਰਦੇ ਆ। ਵੀਹ ਪੱਚੀ ਮੁੰਡੇ ਨੌਜਵਾਨ ਜਿਨ੍ਹਾਂ ਦੀ ਉਮਰ ਅਠਾਰਾਂ ਸਾਲ ਤੋਂ ਲੈ ਕੇ ਛੱਬੀ ਸਤਾਈ ਸਾਲ ਤੱਕ ਦੀ ਉਮਰ ਆ। ਕੋਈ ਰੋਕ ਨਹੀਂ, ਕੋਈ ਕੀ ਪਤਾ ਨਹੀਂ ਇੱਥੋਂ ਦੇ ਡੀਐਸਪੀ ਨੂੰ, ਇੱਥੋਂ ਦੇ ਐਸਐਚਓ ਨੂੰ, ਇੱਥੋਂ ਦੇ ਐਸਐਸਪੀ ਨੂੰ, ਇੱਥੋਂ ਦੇ ਡੀਜੀਪੀ ਨੂੰ। ਇਹ ਡਰਾਮੇ ਕਿਉਂ ਆ ਫਿਰ ਵੀ ਯੁੱਧ ਨਸ਼ਿਆਂ ਵਿਰੁੱਧ ਕਰ ਰਹੇ ਆ ਜੀ, ਲੱਕ ਤੋੜਤਾ ਨਸ਼ੇ ਦਾ ਜੀ, ਚਿੱਟੇ ਦਾ ਜੀ, ਲੱਕ ਤੋੜਤਾ ਜੀ, ਸਪਲਾਈ ਤੋੜਤੀ, ਖਤਮ ਕਰਤਾ। ਹੋ ਗਿਆ ਖਤਮ? ਨਹੀਂ ਹੋਇਆ ਯਾਰ। ਦੁੱਖ ਨਾਲ ਕਹਿਣਾ ਪੈਂਦਾ ਹੈ ਕਿ ਨੌਜਵਾਨ ਪੁੱਤ ਵੀਹ ਇੱਕੀ ਸਾਲ ਦਾ, ਅੱਜ ਜਿਹੜੀ ਮਾਂ ਦਾ ਪੁੱਤ ਗਿਆ, ਇਹ ਵਿਚਾਰਾ ਵਿਆਹਿਆ ਵਾ ਸੀਗਾ, ਛੋਟਾ ਜਿਹਾ ਬੱਚਾ, ਸਾਲ ਸਵਾ ਸਾਲ ਦਾ ਮੁੰਡਾ ਹੋਣਾ ਇਹਦੇ ਕੋਲ, ਉਹ ਵੀ ਰੰਡੀ ਹੋ ਗਈ, ਉਹਦਾ ਵੀ ਘਰ ਪੱਟਿਆ ਗਿਆ। ਮਾਂ ਵੀ ਇੱਕੋ ਹੀ ਜਵਾਕ ਸੀ, ਉਹ ਵੀ ਗਈ, ਪਿਓ ਵੀ ਖਤਮ ਹੋ ਗਿਆ। ਇੱਕ ਪਿਓ ਨੂੰ ਆਪਣੇ ਪੁੱਤ ਦੀ ਨੌਜਵਾਨ ਦੀ ਲਾਸ਼ ਇੱਥੋਂ ਤੱਕ ਲਿਆਉਣ ਤੱਕ ਕਿਵੇਂ ਆਇਆ ਹੋਊ ਬਾਪ? ਕਿੰਨੇ ਕਿੰਨੇ ਪਰਿਵਾਰ ਇਸ ਦੇ ਮਗਰ ਖਤਮ ਹੋ ਗਏ, ਇਹਦਾ ਜ਼ਿੰਮੇਵਾਰ ਕੌਣ ਆ? ਕੋਈ ਜਵਾਬ ਦੇਊਗਾ? ਨਹੀਂ ਜਵਾਬ ਹੈ ਕਿਸੇ ਕੋਲੇ। ਅਸੀਂ ਇੱਕ ਪਹਿਲਾਂ ਮਰੇ ਮਜਬੀ ਸਿੱਖਾਂ ਦਾ ਮੁੰਡਾ ਮਰਿਆ ਟੀਕਾ ਲਾ ਕੇ ਅੱਜ ਤੋਂ ਦੋ ਢਾਈ ਮਹੀਨੇ ਪਹਿਲਾਂ, ਇਹ ਜ਼ਿਮੀਂਦਾਰਾਂ ਦਾ ਮੁੰਡਾ ਮਰ ਗਿਆ। ਪਤਾ ਨਹੀਂ ਹੋਰ ਕਿੰਨੇ ਕੁ ਮਰਨੇ ਆ। ਇਹ ਮੇਰੇ ਪਿੰਡ ਦੀ ਕਹਾਣੀ ਨਹੀਂ, ਹਰ ਪਿੰਡ ਦੀ ਕਹਾਣੀ ਹੈ, ਹਰ ਗਲੀ ਹਰ ਘਰ ਦੀ ਕਹਾਣੀ ਹੈ। ਤੇ Punjab ਦੇ ਲੋਕੋ, ਤੁਸੀਂ ਵੀ ਇਕੱਠੇ ਹੋ ਜਾਓ ਯਾਰ, ਸੋਚੋ ਇਹਨਾਂ ਗੱਲਾਂ ਬਾਰੇ। ਸੋ ਮੇਰਾ ਸਵਾਲ ਇਹ Punjab ਦੇ ਮੁੱਖ ਮੰਤਰੀ ਨੂੰ, Punjab ਦੇ ਡੀਜੀਪੀ ਨੂੰ ਹੈ, ਕਿਆ ਬਲਦੇ ਸਿਵੇ ਦਿਖਦੇ ਆ ਕਿ ਨਹੀਂ ਦਿਖਦੇ? ਕਿ ਇਕੱਲੇ ਚੁਟਕਲੇ ਕਹਾਣੀਆਂ ਦੇ ਵਿੱਚ ਹੀ ਲੋਕਾਂ ਨੂੰ ਗੁੰਮਰਾਹ ਕਰੀ ਜਾਓਗੇ, ਡਰਾਮਾ ਕਰੀ ਜਾਂਦੇ ਹੋ, ਉਹਦਾ ਘਾਟਾ ਤਾਂ ਉਹਦਾ ਘਾਟਾ ਨਾਲ ਨਹੀਂ ਬੰਦ ਹੋਣਾ ਇਹ ਕੰਮ। ਅਸਲ ਜਿਹੜੇ ਤਸਕਰ ਨੇ ਉਹ ਫੜਨ ਦੀ ਲੋੜ ਹੈ, ਉਹਨਾਂ ਨਾਲ ਰਲੇ ਹੋਏ ਹੋ ਤੁਸੀਂ, ਉਹਨਾਂ ਨੂੰ ਫੜਦਾ ਕੋਈ ਨਹੀਂ। ਸੋ ਦੇਖਦੇ ਆਂ ਕਿ ਆਉਣ ਵਾਲੇ ਸਮੇਂ ਦੇ ਵਿੱਚ, ਮੈਂ ਪਹਿਲਾਂ ਵੀ ਇੱਕ ਵਾਰੀ ਇਹ ਵੀਡੀਓ ਪਾ ਕੇ ਅਗਾਹ ਕੀਤਾ ਸੀ, ਸਰਕਾਰ ਤੱਕ ਗੱਲ ਪਹੁੰਚਾਈ ਸੀ, ਪ੍ਰਸ਼ਾਸਨ ਤੱਕ ਗੱਲ ਪਹੁੰਚਾਈ ਸੀ ਵੀ ਕੀ ਇਸ ਮੁੱਦੇ ਦੇ ਉੱਤੇ ਕੀ ਇਹਨਾਂ ਵਾਕਈ ਤੁਸੀਂ ਸੁਹਿਰਦ ਹੈਗੇ ਹੋ, ਵਾਕਈ Punjab ਦੀ ਜਵਾਨੀ ਬਚਾਉਣਾ ਚਾਹੁੰਦੇ ਹੋ?
ਕਿ ਕੱਲੇ ਡਰਾਮਿਆਂ ਨਾਲ, ਕੱਲੀਆਂ ਕਹਾਣੀਆਂ ਨਾਲ, ਕੱਲੇ ਅਖਬਾਰਾਂ 'ਚ ਐਡਾਂ ਲਵਾਤੀਆਂ, ਚੈਨਲਾਂ ਨੂੰ ਖਰੀਦ ਕੇ ਐਡਾਂ ਲਵਾਤੀਆਂ, ਯੁੱਧ ਨਸ਼ਿਆਂ ਵਿਰੁੱਧ ਅਸੀਂ ਬਹੁਤ ਮੁਹਿੰਮ ਤੋਰੀ ਹੋਈ ਜੀ, ਤਲਾਸ਼ੀਆਂ ਲੈ ਰਹੇ ਹਾਂ ਜੀ, ਇੰਨੇ ਘਾਟਾ ਤੇ ਜੀ। ਇਹ ਗੱਲਾਂ ਨਾਲ ਨਹੀਂ ਯਾਰ ਪਤਾ ਲੱਗਦਾ ਬਾਈ, ਜਿਹਦਾ ਮਰਦਾ ਹੈ, ਜਿਹਦਾ ਘਰ ਉੱਜੜਦਾ। ਅੱਜ ਆ ਗਿਆ ਨੌਜਵਾਨ, ਹੋਰ ਪਤਾ ਨਹੀਂ ਕਿੰਨੇ ਕੁ ਜਾਣੇ ਆ ਤੇ ਕਿੰਨਿਆਂ ਕੁ ਨੂੰ Punjab ਦੇ ਵਿੱਚ ਏਡਜ਼ ਬਹੁਤ ਵੱਡੇ ਪੱਧਰ ਤੇ Punjab ਦੇ ਵਿੱਚ ਨੌਜਵਾਨਾਂ ਦੇ ਵਿੱਚ ਖਾਸ ਤੌਰ ਤੇ ਮੈਂ ਗੱਲ ਕਰਦਾ, ਏਡਜ਼ ਫੈਲ ਚੁੱਕੀ ਹੈ, ਜੋ ਇਦੋਂ ਵੀ ਕਿਤੇ ਜ਼ਿਆਦਾ ਖਤਰਨਾਕ ਹੈ। ਉਹ ਇੱਕੋ ਹੀ ਸੂਈ ਲਾਈ ਜਾਂਦੇ ਆ, ਉਹ ਸੂਈਆਂ ਨਾਲ ਗਾਹਾਂ ਏਡਜ਼ ਵਧੀ ਜਾਂਦੀ ਹੈ। ਸੋ ਦੇਖਦੇ ਆ ਕੀ ਕਾਰਵਾਈ ਕਰਦੇ ਆ। ਮੈਂ ਪਹਿਲਾਂ ਵੀ ਇੱਕ ਠੋਕ ਕੇ ਗਿਆ, ਮੈਂ ਅੱਜ ਵੀ ਕਹਿੰਦਾ ਵੀ ਮੇਰੇ ਪਿੰਡ 'ਚ ਵਿਕਦਾ, ਮੇਰੇ ਪਿੰਡੋਂ ਜਾਂਦਾ, ਬਾਹਰਲੇ ਪਿੰਡਾਂ 'ਚ ਜਾਂਦਾ, ਸਾਰਾ ਪੁਲਿਸ ਨੂੰ ਪਤਾ ਕੌਣ ਵੇਚਦਾ। ਅੱਛਾ, ਇੱਥੇ ਕੋਈ ਮਾੜਾ ਮੋਟਾ ਕੋਈ ਤਪਲਾ ਪਾ ਲੇ ਨਾ, ਕੋਈ ਤੌੜਾ ਪਾ ਲੇ ਸ਼ਰਾਬ ਦਾ, ਠਾਹ ਪੁਲਿਸ ਆ ਜਾਂਦੀ ਹੈ, ਵਿੱਚ ਤੌੜੇ ਤਪਲੇ ਬਠਲੀਆਂ ਚੱਕ ਕੇ ਲੈ ਜਾਂਦੀ ਹੈ। ਉਦੋਂ ਪਤਾ ਲੱਗਦਾ ਸ਼ਰਾਬ ਕੌਣ ਕੱਢ ਰਿਹਾ। ਚਿੱਟੇ ਵੇਚਦਾ ਨਹੀਂ ਪਤਾ ਲੱਗਦਾ ਕੌਣ ਵੇਚ ਰਿਹਾ ਹੈ। ਇਹ ਸਾਜ਼ਿਸ਼ਾਂ ਨੇ ਤੁਹਾਡੀਆਂ ਨਸਲ ਨੂੰ ਕਿਵੇਂ ਤਬਾਹ ਕਰਨਾ, ਤੁਹਾਡੀ ਨਸਲ ਕੁਸ਼ੀ ਕਿਵੇਂ ਕਰਨੀ ਹੈ, ਤੁਹਾਡਾ ਭਵਿੱਖ ਕਿਵੇਂ ਖਤਮ ਕਰਨਾ, ਬਹੁਤ ਡੂੰਘੀਆਂ ਸਾਜ਼ਿਸ਼ਾਂ ਨੇ Punjab ਦੇ ਲੋਕੋ, ਸਮਝੋ। ਆਪ ਹੀ ਬਾਜੋ ਨੌਜਵਾਨੋ, ਬਾਜੋ, ਜ਼ਿੰਦਗੀ ਦੁਬਾਰਾ ਨਹੀਂ ਮਿਲਣੀ। ਇੱਕ ਵਾਰੀ ਆਪਾਂ ਜੱਗ ਤੇ ਆਉਨੇ ਆ, ਛੱਡ ਦਿਓ ਯਾਰ। ਆ ਮੈਂ ਵੀ ਮੇਰੇ ਪਿੰਡ ਦੇ ਵੀਹ ਪੱਚੀ ਇਕੱਠੇ ਕੀਤੇ ਸੀ ਪਰਸੋਂ ਰਾਤ ਨੂੰ ਦਾਣੇ ਮੰਡੀ 'ਚ। ਮੈਂ ਕਿਹਾ ਆ ਜਾਓ, ਮੈਂ ਲੈ ਚੱਲਦਾ, ਛੁਡਾ ਦਿੰਨਾ, ਦਾਖਲ ਕਰਾ ਦਿੰਨਾ ਕਿਤੇ ਲਿਜਾ ਕੇ, ਖੁਰਾਕ ਖਰੂਕ ਵੀ ਦੇ ਦਿਆਂਗੇ। ਇੱਕ ਵਾਰੀ ਕਹਿ ਗਏ ਬਾਈ ਹਾਂ ਆਵਾਂਗੇ, ਮੁੜ ਕੇ ਤੁਹਾਨੂੰ ਪਤਾ ਬੰਦਾ ਆਦੀ ਹੋ ਜਾਂਦਾ, ਗੁਲਾਮ ਹੀ ਇੰਨਾ ਹੋ ਜਾਂਦਾ ਨਸ਼ੇ ਦਾ, ਛੱਡ ਨਹੀਂ ਸਕਦਾ। ਮੁੜ ਕੇ ਅੱਜ ਆਉਂਦੇ ਆ।